ਸਤਿ ਸ਼੍ਰੀ ਅਕਾਲ। Nawan Zamana TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਾਥੀਓ, ਐਸ ਜੀ ਪੀ ਸੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੇ ਐਨ ਜੀ ਓ ਦੇ ਸਹਿਯੋਗ ਨਾਲ ਕੂਕਾ ਮੰਡ ਵਿਖੇ ਰਾਹਤ ਸਮੱਗਰੀ ਵੰਡੀ। ਪੇਸ਼ ਹੈ ਪੱਤਰਕਾਰ ਬਲਵਿੰਦਰ ਸਿੰਘ ਧਾਲੀਵਾਲ ਦੀ ਰਿਪੋਰਟ।
ਵਾਹਿਗੁਰੂ ਜੀ ਕੀ ਫਤਿਹ। ਲਗਾਤਾਰ ਮਹੀਨੇ ਤੋਂ ਲੋਕ ਬੜੇ ਵੱਡੇ ਸੰਕਟ 'ਚ ਹੈ। ਜਿਹੜੇ ਦਰਿਆਵਾਂ ਦੇ ਅੰਦਰ ਜਾਂ ਦਰਿਆਵਾਂ ਦੇ ਕੰਢੇ ਤੇ ਬੈਠੇ ਹੈ, ਉਹਨਾਂ ਦੀ ਜ਼ਿੰਦਗੀ ਬੜੀ ਇਸ ਵੇਲੇ ਔਖੀ ਤੇ ਦੁਰਲੱਭ ਹੋਈ ਪਈ ਹੈ। ਪਰ ਧੰਨਵਾਦ ਸਾਰੇ ਪੰਜਾਬੀਆਂ ਦਾ ਔਰ ਸਾਰੀਆਂ ਸੰਸਥਾਵਾਂ ਦਾ, ਐਨ ਜੀ ਓਜ਼ ਦਾ, ਜਾਂ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਨੇ ਭਾਵੇਂ ਉਹ ਹਰਿਆਣੇ ਤੱਕ, ਦਿੱਲੀ ਤੱਕ ਆ ਆ ਕੇ ਪੰਜਾਬ ਦੇ ਲੋਕਾਂ ਦੇ ਨਾਲ ਸਾਥ ਵੀ ਦਿੱਤਾ, ਪਰ ਪੰਜਾਬੀ ਯੋਧਿਆਂ ਨੇ ਹਿੰਮਤ ਨਹੀਂ ਹਾਰੀ, ਦਰਿਆਵਾਂ ਦੇ ਵਿੱਚ ਵੜ ਵੜ ਕੇ ਲੋਕਾਂ ਨੂੰ ਬਚਾਇਆ ਵੀ, ਉਹਨਾਂ ਦੀ ਸਹੂਲਤ ਵੀ ਕੀਤੀ। ਸੋ ਅੱਜ ਸਮਾਂ ਆ ਗਿਆ ਕਿ ਹੁਣ ਆਉਣ ਵਾਲੇ ਸਮੇਂ ਵਾਸਤੇ ਅਸੀਂ ਪਲੈਨਿੰਗ ਬਣਾ ਰਹੇ ਹਾਂ ਕਿ ਕਿਸ ਤਰ੍ਹਾਂ ਖੇਤੀ ਇਹਨਾਂ ਨੇ ਬੀਜਣੀ ਹੈ ਤੇ ਕਿਵੇਂ ਇਹਨਾਂ ਨੇ ਤੇਲ ਬਾਲਣਾ, ਉਹ ਸਾਰੀਆਂ ਚੀਜ਼ਾਂ ਦਾ ਹੀ ਕਰ ਰਹੇ ਹਾਂ। ਪਰ ਅੱਜ ਮੈਂ ਧੰਨਵਾਦ ਕਰਦੀ ਹਾਂ ਕਿ ਚੰਡੀਗੜ੍ਹ ਦੀ ਸਾਈਡ ਤੋਂ ਸਾਡੀ ਇੱਕ N G O Leaders and Listeners ਉਹਦਾ ਨਾਂ, ਜਿਹੜੀਆਂ ਕਿ ਸਾਡੀਆਂ ਬੇਟੀਆਂ ਬਹੁਤ ਪੜ੍ਹੀਆਂ ਲਿਖੀਆਂ ਡਾਕਟਰਸ, ਉਹ ਇਹਨੂੰ ਲੀਡ ਕਰ ਰਹੀਆਂ ਤੇ ਬਿਨਾਂ ਪਾਰਟੀ ਵਾਈਜ਼ ਦੇ ਉੱਤੇ ਉੱਠ ਕੇ ਪੰਜਾਬ ਦੇ ਕੋਨੇ-ਕੋਨੇ 'ਚ ਜਾ ਰਹੀਆਂ। ਔਰ ਮੈਨੂੰ ਪਤਾ ਲੱਗਾ ਜਦੋਂ ਤੇ ਮੈਂ ਇਹਨਾਂ ਨੂੰ ਬੇਨਤੀ ਕੀਤੀ ਕਿ ਸਾਡੇ ਵੀ ਇਲਾਕੇ 'ਚ ਆਓ, ਇੱਥੇ ਮੰਡ 'ਚ ਕੁਝ ਲੋਕ ਬੈਠੇ ਹੈ, ਤੇ ਉਹਨਾਂ ਨੇ ਬੜੇ ਪਿਆਰ ਦੇ ਨਾਲ ਸਾਡੀ ਆ ਕੇ ਸੇਵਾ ਕੀਤੀ ਹੈ। ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਉਹ ਸਪੈਸ਼ਲ ਤੌਰ ਤੇ ਬਹੁਤ ਦੂਰੋਂ ਚੱਲ ਕੇ ਆਈਆਂ। ਬੀਬੀਆਂ ਦਾ, ਆਪਣੇ ਵੀਰਾਂ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇਸ ਦੁੱਖ ਦੀ ਘੜੀ ਵਿੱਚ ਆ ਕੇ ਸ਼ਰੀਕ ਹੋਏ। ਬਹੁਤ ਧੰਨਵਾਦ ਜੀ। ਮੈਂ ਤੇ ਹਮੇਸ਼ਾ ਇਸ ਪਰਿਵਾਰ ਵਾਸਤੇ, ਇਸ ਘਰ ਵਾਸਤੇ, ਇਸ ਇਲਾਕੇ ਵਾਸਤੇ ਹਾਜ਼ਰ। ਮੈਂ ਇਹਨਾਂ ਦਾ ਇੱਕ ਅੰਗ ਹੈ, ਇਸ ਕਰਕੇ ਮੈਂ ਸਮਝਦੀ ਹਾਂ ਕਿ ਸਾਡਾ ਫਰਜ਼ ਬਣਦਾ ਹੈ। ਵਾਹਿਗੁਰੂ ਜੀ ਜੀ।
ਬੀਬੀ, ਤੁਹਾਡੀ ਕਮੇਟੀ ਵੱਲੋਂ ਗਠਨ ਕੀਤਾ ਗਿਆ, ਕਮੇਟੀ ਅੱਗੇ ਕੀ ਕੰਮ ਕਰੇਗੀ?
ਦੇਖੋ, ਅਸੀਂ ਕਮੇਟੀ ਸਾਡੀ ਹੈ, ਜਦੋਂ ਪਾਣੀ ਖਤਮ ਹੋ ਗਿਆ ਅਸੀਂ ਫਿਰ ਸਰਵੇ ਕਰਨ ਲੱਗੇ ਹਾਂ ਕਿਹੜੇ ਕਿਸਾਨ ਦੀ ਕਿੰਨੀ ਜ਼ਮੀਨ ਹੈ, ਕਿਹੜੇ ਕਿਸਾਨ ਦੀ ਜ਼ਮੀਨ 'ਚ ਕਿੰਨੀ ਕੁ ਰੇਤਾ ਪੈ ਗਈ ਹੈ, ਜਾਂ ਟਰੈਕਟਰ ਚਲਾਉਣਾ ਤੇ ਉਹਨੂੰ ਤੇਲ ਕਿੰਨਾ ਕੁ ਚਾਹੀਦਾ, ਉਹਨੂੰ ਉਸ ਕਿੰਨੇ ਕਿੱਲੇ ਜ਼ਮੀਨ ਹੈ, ਉਹਨੂੰ ਬੀਜ ਕਿੰਨਾ ਚਾਹੀਦਾ। ਫਿਰ ਅਸੀਂ ਕੋਸ਼ਿਸ਼ ਕਰਾਂਗੇ ਜੇ ਕੋਈ ਘਰ ਘੁਰ ਕੋਈ ਇਸ ਤਰ੍ਹਾਂ ਢਹਿ ਗਿਆ ਹੋਵੇ, ਰਿਪੇਅਰ ਕਰਨੀ ਥੋੜ੍ਹੀ ਬਹੁਤੀ, ਉਹ ਵੀ ਮਦਦ ਕਰਾਂਗੇ। ਜੇ ਬੱਚਿਆਂ ਦੀਆਂ ਕਿਤਾਬਾਂ ਕੋਈ ਗਲ ਗਈਆਂ, ਰੁੜ ਗਈਆਂ ਨੇ, ਜਾਂ ਬੱਚਿਆਂ ਦਾ ਸਮਾਨ ਦੀ ਕੋਈ ਲੋੜ ਹੈ, ਕੋਈ ਬਿਸਤਰੇ ਦੀ ਗੱਲ ਹੈ, ਉਹ ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਵੱਧ ਤੋਂ ਵੱਧ ਉਹਨਾਂ ਦੇ ਵਿੱਚ ਹਾਜ਼ਰ ਹੋਈਏ, ਕਿਉਂਕਿ ਸਾਡਾ ਪਰਿਵਾਰ ਹੈ ਜੀ। ਇਹ ਦੁਖੀ, ਕਹਿੰਦੇ ਸੰਤਨ ਦੁੱਖ ਪਾਏ ਤੇ ਦੁਖੀ ਸੁੱਖ ਪਾਏ ਸਾਧਨ ਕੇ ਸੁਖੀ। ਜੇ ਇਹ ਦੁਖੀ ਨੇ ਤੇ ਸਾਡਾ ਵੀ ਮਨ ਜਿਹੜਾ ਬੜਾ ਕਲਪਦਾ। ਇਹ ਪ੍ਰਬੰਧਕ ਸਾਰੇ ਜਿਹੜੇ ਆ ਕੂਕਾ ਪਿੰਡ ਦੇ ਆਲੇ ਦੁਆਲੇ ਦੇ, ਇਹਨਾਂ ਨੇ ਬਹੁਤ ਵੱਡਾ ਲੋਕਾਂ ਦਾ ਸਾਥ ਦਿੱਤਾ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ। ਸਰਕਾਰ ਨੂੰ ਦੇਖੋ ਜੀ ਮੇਰੀ ਬੇਨਤੀ ਹੈ ਕਿ ਤੁਹਾਡਾ ਮੌਕਾ ਹੈ, ਆਪਣਾ ਫਰਜ਼ ਪਹਿਚਾਣੋ। ਜੇ ਬਾਕੀ ਡਿਵੈਲਪਮੈਂਟ ਨਹੀਂ ਹੋ ਸਕੀ, ਮੈਂ ਕਿਸੇ ਦੇ ਕਿੰਤੂ ਪਰੰਤੂ ਨਹੀਂ ਕਰਨੇ, ਕਿਉਂਕਿ ਫਿਰ ਸਰ ਲੋਕੀ ਕਹਿੰਦੇ ਆ ਕਿ ਸਿਆਸੀ ਲੋਕ ਹੁੰਦੇ ਸ਼ਾਇਦ, ਅਸੀਂ ਤਾਂ ਸੇਵਾ ਕਰਨ ਆਏ ਹਾਂ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਮੇਰੇ ਮਨ 'ਚ ਕੋਈ ਐਸੀ ਗੱਲ ਨਹੀਂ, ਪਰ ਸਰਕਾਰ ਆਪਣਾ ਫਰਜ਼ ਪਹਿਚਾਣੇ, ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਨੂੰ ਸਮਝੇ ਔਰ ਪੰਜਾਬ ਸਰਕਾਰ ਜਲਦੀ ਇਹ ਸਾਰਾ ਜਿਹੜਾ ਦਰਿਆ ਹੈ ਇਹਦੀ ਡਾਇਮੈਂਸ਼ਨ ਸਾਰੀ ਮਿਣਤੀ ਕਰਕੇ ਇਹਦੀ ਸਾਰੀ ਡੂੰਘਾਈ ਕਿੰਨੀ ਕਰਨੀ ਹੈ, ਘੱਟੋ ਘੱਟ ਵੀਹ ਪੱਚੀ ਫੁੱਟ ਡੂੰਘਾ ਕਰੇ, ਜਿੰਨਾ ਇਹਦੀ ਚੌੜਾਈ ਹੈ ਉਹ ਲੈ ਕੇ ਤੇ ਆਲੇ ਦੁਆਲੇ ਬੰਨ੍ਹ ਬੰਨ੍ਹ ਕੇ ਚਾਲੀ ਕੁ ਫੁੱਟ ਉਹ ਤੇ ਦਸ ਤੀਹ ਫੁੱਟ ਦੀ ਸੜਕ ਬਣਾ ਕੇ ਤੇ ਪੱਥਰਾਂ ਦੇ ਨਾਲ ਆਲੇ ਦੁਆਲੇ ਪੱਕਾ ਕੀਤਾ ਜਾਵੇ। ਕਿਤੇ ਵਾਹਿਗੁਰੂ ਨੇ ਇੱਕ ਮੌਕਾ ਦਿੱਤਾ, ਮੈਂ ਦਾਅਵੇ ਨਾਲ ਕਹਿ ਸਕਦੀ ਹਾਂ ਜੇ ਕਿਤੇ ਸਾਨੂੰ ਵੀ ਮੌਕਾ ਮਿਲਿਆ ਸਰਕਾਰਾਂ ਵਿੱਚ, ਮੈਂ ਸਭ ਤੋਂ ਮੇਰੀ ਪਹਿਲ, ਕਿਉਂਕਿ ਬਾਬਾ ਹਰਨਾਮ ਸਿੰਘ ਜੀ ਨੇ, ਮੇਰੇ ਪਿਤਾ ਜੀ ਨੇ ਬੰਨ੍ਹ ਬਣਾਇਆ ਸੀ, ਮੇਰਾ ਇਹਦੇ ਤੇ ਬਹੁਤ ਇੰਟਰਸਟ ਹੁੰਦਾ ਕਿ ਪਚਵੰਜਾ ਸਾਲ ਪਹਿਲਾਂ ਉਹਨਾਂ ਨੇ ਪਚਵੰਜਾ ਦੇ ਵਿੱਚ ਜਦੋਂ ਹੜ੍ਹ ਆਇਆ ਸੀ ਉਦੋਂ ਇਹ ਬਣਾਇਆ ਸੀ। ਹੁਣ ਅਸੀਂ ਇਹਦਾ ਆਉਣ ਵਾਲੇ ਸਮੇਂ 'ਚ ਮੈਂ ਸਮਝਦੀ ਹਾਂ ਕਿ ਸ਼ਾਇਦ ਮੇਰੇ ਭਾਗਾਂ 'ਚ ਹੀ ਹੋਵੇ ਕਿ ਮੈਂ ਇਹਦੀ ਸੇਵਾ ਕਰ ਸਕਾਂ। ਮੈਂ ਜ਼ਰੂਰ ਕਰਾਂਗੀ। ਪ੍ਰਧਾਨ ਮੰਤਰੀ ਜੀ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਅੱਜ ਵੀ ਚਿੱਠੀ ਲਿਖਾਂਗੇ। ਔਰ ਮੈਂ ਕਿਸਾਨ ਵੀਰਾਂ ਨੂੰ ਕਹਿੰਦੀ ਹਾਂ, ਜੇ ਕੋਈ ਰੇਤਾ ਰੂਤਾ ਤੁਹਾਡੇ ਖੇਤਾਂ 'ਚ ਪੈ ਗਈ ਹੈ, ਉਹ ਪੱਟ ਲਓ, ਆਪਣੇ ਘਰਾਂ ਲਈ ਵਰਤ ਲਓ, ਆਪਣੇ ਕੋਈ ਰਿਪੇਅਰ ਕਰਨੀ ਵਰਤ ਲਓ, ਕੋਈ ਲੋੜ ਨਹੀਂ ਕੋਈ ਬੰਦਾ ਹੋਰ ਚੋਰੀ ਆ ਕੇ ਮਾਈਨਿੰਗ ਨਾ ਕਰੇ। ਅੱਵਲ ਤੇ ਗੁਰੂ ਸੌਖੀ ਰੱਖੇ, ਤੁਹਾਡੀਆਂ ਫਸਲਾਂ ਜਿਉਂਦੀਆਂ ਰਹਿਣ। ਤੁਸੀਂ ਕੁਛ ਨਾ ਕੋਈ ਥੋੜ੍ਹੀ ਬਹੁਤੀ ਜੇ ਕੋਈ ਦਸ ਪਰਸੈਂਟ ਪੰਜ ਪਰਸੈਂਟ ਬਚੀ ਹੈ, ਉਹਨੂੰ ਪਿਆਰ ਨਾਲ ਵੰਡੋ ਤੇ ਤੁਹਾਡੇ ਨਾਲ ਅਸੀਂ ਖੜ੍ਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਅ, ਸਾ- ਮੈਂ ਆਪਣੀ ਟੀਮ ਲੀਡਰਸ ਐਂਡ ਲਿਸਨਰਸ ਵੱਲੋਂ ਬੀਬੀ ਜੀ ਦਾ ਔਰ ਪਿੰਡ ਦੀ ਮੈਨੇਜਮੈਂਟ ਦਾ ਕੋਟ-ਕੋਟ ਧੰਨਵਾਦ ਕਰਦੀ ਹਾਂ, ਕਿਉਂਕਿ ਜਦੋਂ ਅਸੀਂ ਪਿੰਡਾਂ ਵਿੱਚ ਸਰਵੇ ਕੀਤਾ, ਜਦੋਂ ਅਸੀਂ ਨਿਕਲੇ, ਮਤਲਬ ਚੰਡੀਗੜ੍ਹ ਤੋਂ ਆਉਣਾ ਪਿੰਡਾਂ ਵਿੱਚ ਸੌਖਾ ਨਹੀਂ ਸੀ, ਬਟ ਇਹਨਾਂ ਸਾਰਿਆਂ ਦੀ ਮਦਦ ਕਰਕੇ ਜਾਂ ਗਾਈਡੈਂਸ ਕਰਕੇ ਅਸੀਂ ਉਸ ਪਿੰਡ ਦੇ ਵਿੱਚ ਵੀ ਅੱਜ ਪਹੁੰਚੇ ਹਾਂ ਜਿੱਥੇ ਕਿ ਲੋਕਾਂ ਨੂੰ ਜ਼ਰੂਰਤ ਸੀ। ਦੇਖੋ ਜੀ, ਅਸੀਂ ਸਾਰੀਆਂ ਲੋੜਾਂ ਤਾਂ ਨਹੀਂ ਪੂਰੀਆਂ ਕਰ ਸਕਦੇ, ਬਟ ਜਿੰਨੀ ਗੁਰੂ ਸਾਹਿਬ ਵੱਲੋਂ ਸਾਨੂੰ ਸੇਵਾ ਲੱਗ ਰਹੀ ਹੈ, ਅਸੀਂ ਉਨੀ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਜਦੋਂ ਬੀਬੀ ਜੀ ਨੂੰ ਪਤਾ ਲੱਗਿਆ ਕਿ ਅਸੀਂ ਚੰਡੀਗੜ੍ਹ ਦੀ ਐਨਜੀਓ ਇਸ ਚੀਜ਼ ਤੇ ਵਰਕਆਊਟ ਕਰ ਰਹੀ ਹੈ, ਤਾਂ ਇਹਨਾਂ ਨੇ ਸਾਨੂੰ ਅਪਰੋਚ ਕੀਤਾ।
ਸੋ ਮੈਂ ਬੀਬੀ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਬੀਬੀ ਜੀ ਦੀ, ਮੇਰੀ ਟੀਮ ਸਾਰਿਆਂ ਵੱਲੋਂ, ਸਾਡੇ ਵੱਲੋਂ। ਔਰ ਅਸੀਂ ਅੱਗੋਂ ਵੀ ਇਹ ਵਾਅਦਾ ਕਰਕੇ ਜਾ ਰਹੇ ਹਾਂ। ਅਸੀਂ ਮੈਂ ਜੀ ਖੁਦ ਇੱਕ ਡਾਕਟਰ ਹਾਂ, ਅਹ ਬੇਸ਼ੱਕ ਮੈਂ ਐਮਡੀਐਸ ਡਾਕਟਰ ਹਾਂ, ਦੰਦਾਂ ਦੀ ਡਾਕਟਰ ਹਾਂ, ਬਟ ਅਸੀਂ ਇੱਕ ਟੀਮ ਤਿਆਰ ਕਰ ਰਹੇ ਹਾਂ। ਥੋੜਾ ਜਿਹਾ ਚੀਜ਼ਾਂ ਸੈਟਲ ਡਾਊਨ ਹੋਣ, ਲਾਈਕ ਲੋਕ ਆਪਣੇ ਥੋੜਾ ਜਿਹਾ ਘਰਾਂ ਵੱਲ ਕਨਸੈਂਟਰੇਟ ਕਰਨ, ਉਹਨਾਂ ਨੂੰ ਥੋੜਾ ਸਟ੍ਰੀਮਲਾਈਨ ਕਰਨ, ਉਸ ਤੋਂ ਬਾਅਦ ਅਸੀਂ ਇੱਕ ਕੈਂਪ ਸੋਚ ਰਹੇ ਹਾਂ ਜਿਹਦੇ ਵਿੱਚ ਸਾਡਾ ਸਕਿਨ ਸਪੈਸ਼ਲਿਸਟ ਆਉਣਗੇ, ਆਈ ਸਪੈਸ਼ਲਿਸਟ ਆਉਣਗੇ, ਜਨਰਲ ਮੈਡੀਸਿਨ ਵਾਲੇ ਆਉਣਗੇ ਔਰ ਮੈਂ ਮਾਈਸੈਲਫ, ਮਤਲਬ being dentist, dental surgeon, at least ਮੂੰਹ ਤੋਂ ਜੋ ਬਿਮਾਰੀਆਂ ਪੇਟ 'ਚ ਜਾ ਰਹੀਆਂ, ਐਟ ਲੀਸਟ ਮੈਂ ਉਹਨਾਂ ਨੂੰ ਗਾਈਡ ਕਰ ਸਕਦੀ ਹਾਂ with the help of medicines. ਅੱਜ ਅਸੀਂ ਮੈਡੀਸਿਨਸ ਕਿਉਂ ਨਹੀਂ ਕੈਂਪ 'ਚ ਦੇ ਰਹੇ? ਕਿਉਂਕਿ ਸਾਨੂੰ ਪਤਾ ਹੀ ਨਹੀਂ, ਅਸੀਂ ਮੈਡੀਸਿਨ ਦੇਤੀ, ਉਹਨਾਂ ਨੂੰ ਯੂਜ਼ ਕਿਵੇਂ ਕਰਨਾ ਹੈ, ਲੋਕਾਂ ਨੂੰ ਇਹ ਨਹੀਂ ਪਤਾ ਲੱਗਣਾ। ਇਹਨਾਂ ਲੋਕਾਂ ਲਈ ਜਿੰਨਾ ਦਿੱਤਾ ਓਨਾ ਹੀ ਘੱਟ ਹੈ ਜੀ। ਸੋ ਮੇਰੀ ਬੀਬੀ ਜੀ ਸਾਰੇ ਅੱਗੇ, ਤੁਹਾਡੀ ਸਾਰੇ ਅੱਗੇ, ਟੀਮ ਅੱਗੇ ਮੇਰੀ ਰਿਕੁਐਸਟ ਹੈ, ਜਦੋਂ ਤੁਹਾਨੂੰ ਲੱਗਦਾ ਹੈ ਕਿ ਪਿੰਡ ਥੋੜਾ ਜਿਹਾ ਸੈਟਲ ਡਾਊਨ ਹੋ ਗਿਆ, ਸਾਨੂੰ ਇੱਕ ਵਾਰ ਤੁਸੀਂ ਸਿਰਫ ਮੈਸੇਜ ਕਨਵੇ ਕਰਨਾ ਹੈ ਸਾਡੀ ਟੀਮ ਨੂੰ ਇੰਸਟਾਗ੍ਰਾਮ ਤੇ ਹੈ। ਔਰ ਅਸੀਂ ਪਾਰਟੀ ਤੋਂ ਉੱਪਰ ਉੱਠ ਕੇ ਕਰ ਰਹੇ ਹਾਂ। ਸ- ਅਸੀਂ ਕਿਸੇ ਵੀ ਪਾਰਟੀ ਨਾਲ ਐਵੇਂ ਨਹੀਂ ਕਰ ਰਹੇ, ਕਿਉਂਕਿ ਸਾਡਾ ਪੇਜ ਹੈ, ਤੁਸੀਂ ਉਹ ਪੇਜ ਨੂੰ ਸਕਰੋਲ ਕਰ ਸਕਦੇ ਹੋ। We are independently working as N G O. ਸੋ ਫਿਰ ਵੀ ਟੀਮ ਦਾ, ਮੀਡੀਆ ਦਾ ਕੋਟ ਕੋਟ ਧੰਨਵਾਦ, ਜਿਨ੍ਹਾਂ ਦੇ ਥਰੂ ਅਸੀਂ ਅ, ਆਪਣਾ message, team leaders and listeners listeners the message convey ਕਰ ਰਹੇ ਹਾਂ। ਤਾਂ ਉਮੀਦ ਹੈ ਕਿ ਜੋ ਅਸੀਂ ਸਾਨੂੰ ਸੇਵਾ ਲੱਗੀ ਸੀ ਉਹ ਲੋਕਾਂ ਤੱਕ ਪਹੁੰਚੀ ਹੈ ਤੇ ਲੋਕਾਂ ਨੂੰ ਥੋੜੀ ਬਹੁਤ ਥੋੜੀ ਬਹੁਤ ਇੱਕ ਪੈਸੇ ਜਿੰਨੀ ਵੀ ਰਾਹਤ ਮਿਲੀ ਹੋਊਗੀ। ਸਾਰੀ ਟੀਮ ਦਾ ਸਾਡੇ ਸਾਰਿਆਂ ਵੱਲੋਂ ਧੰਨਵਾਦ, ਧੰਨਵਾਦ।